ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜੋਨੀ ਕੇ ਸੰਘਾ ਫੈਮਿਲੀ ਵੱਲੋਂ। ਤੇ ਅੱਜ ਦਾ ਬਲੌਗ ਬਹੁਤ ਹੀ ਵਧੀਆ ਤੇ ਸ਼ਾਨਦਾਰ ਹੋਣ ਜਾ ਰਿਹਾ, ਕਿਉਂਕਿ ਅੱਜ ਹੈਗੀ ਸਾਡੇ ਪਿੰਡ ਮੱਸਿਆ ਤੇ ਮੱਸਿਆ ਤੇ ਆਪਾਂ ਚੱਲੇ ਆਂ ਤੇ ਦੇਖਦੇ ਆਂ, ਤੁਹਾਨੂੰ ਦਿਖਾਉਣੇ ਪਿੰਡ ਦੀਆਂ ਰੌਣਕਾਂ, ਪਿੰਡ ਕਾਲਾ ਸੰਘਿਆਂ। ਤੇ ਆਹ ਆਪਣੀ ਹੈਗੀ ਸ਼ਾਪ, ਸ਼ਾਪ ਦੇ ਵੀ ਪਹਿਲਾਂ ਮਾੜੇ ਜਿਹੇ ਦਰਸ਼ਨ ਤੁਹਾਨੂੰ ਕਰਾ ਦਿੰਨੇ ਆ। ਆਹ ਹੈਗੀ ਆਪਣੀ ਸ਼ਾਪ, ਇਹਦੇ ਅੰਦਰੋਂ ਤੁਹਾਨੂੰ ਬਾਅਦ ਚ ਦਿਖਾਉਣੇ ਆ, ਪਹਿਲਾਂ ਇੱਧਰ ਮੱਥਾ ਟੇਕ ਆਈਏ। ਤੇ ਇਹ ਹੈਗੀ ਇੱਧਰੋਂ ਉਹ ਸਾਹਮਣੇ ਜਿਹੜਾ ਹੈਗਾ ਨਾ ਮੇਨ ਰੋਡ ਨਕੋਦਰ ਵਾਲਾ ਜਾਂਦਾ, ਨਕੋਦਰ ਤੋਂ ਕਪੂਰਥਲਾ ਰੋਡ ਪਿੰਡ ਕਾਲਾ ਸੰਘਿਆਂ, ਉਹਦੇ ਵਿੱਚ ਆ ਚੌਂਕੀ ਵਾਲੇ ਰਾਹ ਤੇ, ਠੀਕ ਆ। ਇੱਧਰ ਸਾਰੀ ਪਾਰਕਿੰਗ ਪੂਰਕਿੰਗ ਖੁੱਲ੍ਹੀ ਆ। ਆ ਜਾਓ, ਤੁਹਾਨੂੰ ਫਿਰ ਚੱਲਦੇ ਆ ਲੈ ਕੇ ਪਹਿਲਾਂ। ਲੈ ਬਾਬੇ, ਤੁਰ ਪਏ ਮੱਸਿਆ ਤੇ, ਤੇ ਦੇਖਦੇ ਆ, ਗਰਮੀ ਬਹੁਤ ਆ, ਬਾਹਰ ਨਹੀਂ ਪਤਾ ਲੱਗਦਾ ਓਦਾਂ ਹਨਾ, ਸੱਚ ਅੰਦਰ ਨਹੀਂ ਪਤਾ ਲੱਗਦਾ।
ਬਾਹਰ ਤਾਂ ਪਤਾ ਲੱਗਦਾ।
ਬਾਹਰ ਤਾਂ ਲੱਗਦਾ ਪਤਾ। ਤੁਹਾਨੂੰ ਦਿਖਾਉਣੇ ਆ, ਮੱਸਿਆ ਵੀ ਹੈਗੀ, ਸੋਮਪਤੀ ਬਹੁਤ ਭਰੀ ਹੋਣੀ ਆ। ਆ ਜਾਓ ਫਿਰ ਦਿਖਾਉਣੇ ਆ ਮੱਸਿਆ ਤੇ। ਬਹੁਤ ਸੰਗਤ ਆ ਵੀ ਅੱਜ, ਗਰਮੀ ਵੀ ਪੂਰੀ ਆ। ਦਿਓਲ ਸਾਹਿਬ, ਉਹ ਦੇਖੋ ਕਿੱਡੀ ਤਗੜੀ ਜਲੇਬੀ ਟੰਗੀ ਆ ਨਾ, ਜਲੇਬੀ ਆ ਇਹ।
ਪਰਚੀ ਉਧਰੋਂ ਮਿਲਣੀ। ਆਹੋ, ਤੁਸੀਂ ਵੀ ਆ ਜਾਣਾ ਵਿੱਚ।
ਇੱਧਰੋਂ ਪ੍ਰਸ਼ਾਦ ਲੈਣਾ ਪੈਣਾ ਆ। ਚਲੋ, ਆ ਜਾਓ।
ਅਰਦਾਸ ਕਰਦੇ ਹਾਂ ਕਿ ਸਤਿਗੁਰ ਸੱਚਾ ਪਾਤਸ਼ਾਹ ਵਿਦੇਸ਼ਾਂ ਵਿੱਚ ਬੱਚੇ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਦਿਨ ਉੱਤੇ ਤੰਦਰੁਸਤੀ ਦੀ ਦਾਤ ਤੇ ਸਤਿਗੁਰ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣੀਆਂ ਹੈ, ਕਰਮ ਕਮਾਈਆਂ ਵਿੱਚ ਬਰਕਤਾਂ ਪਾਉਣ। ਔਰ ਇੱਕ ਸਤਿਕਾਰਯੋਗ ਮਾਤਾ ਸੀ, ਆਪਣੇ ਬੇਟੇ ਸਤਨਾਮ ਸਿੰਘ ਦੇ ਘਰ ਵਿੱਚ ਪੁੱਤਰ ਵਾਸਤੇ ਅਰਦਾਸ ਕਰਾਉਂਦੇ ਨੇ ਕਿ ਫਿਰ ਚੰਗੇ ਵਰ ਵਾਸਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਾ ਰਹੇ ਨੇ। ਤੇ ਕਿਉਂਕਿ ਹਰ ਇਸਤਰੀ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਨਮ ਤੋਂ ਲੈ ਕੇ ਜੇ ਸਾਰੀਆਂ ਅਰਦਾਸਾਂ ਪੂਰੀਆਂ ਹੋ ਜਾਵੇ ਤੇ ਫਿਰ ਮੰਜੇ ਤੇ ਬੈਠੀ ਇੱਕ ਬਜ਼ੁਰਗ ਮਾਤਾ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ ਕਿ ਮੇਰਾ ਬਾਪ ਪਰਿਵਾਰ ਜਿਹੜਾ ਸੁਖੀ ਵਸੇ, ਮੇਰੇ ਪਰਿਵਾਰ ਨੂੰ ਤੱਤੀ ਵਾ ਨਾ ਲੱਗੇ, ਪਾਤਸ਼ਾਹ ਕਿਰਪਾ ਕਰ, ਤੇਰੇ ਘਰ ਵਿੱਚ ਕੋਈ ਘਾਟ ਨਹੀਂ। ਤੇ ਦਾਤਿਆ ਰਹਿਮਤ ਰੱਖੀਂ, ਮੇਰਾ ਪਰਿਵਾਰ ਹੱਸਦਾ ਰਹੇ, ਅਸੀਂ ਇਹਨਾਂ ਦਾ ਸਤਿਕਾਰ ਕਰ ਸਕੀਏ। ਵੇਖੋ ਮਾਂ ਨੇ ਅਰਦਾਸ ਕੀਤੀ ਹੈ, ਪੁੱਤ ਦੀ ਦਾਤ ਦਿੱਤੀ ਹੈ, ਪੋਤਰੇ ਦੀ ਦਾਤ ਸਤਿਗੁਰ ਤੋਂ ਮੰਗਦੇ। ਪਾਤਸ਼ਾਹ, ਆਉਂਦੇ ਵਾਲੇ ਸਮੇਂ ਵਿੱਚ ਮੈਂ ਆਪ ਦੇ ਚਰਨਾਂ ਵਿੱਚ ਪੋਤਰੇ ਨੂੰ ਨਾਲ ਲੈ ਕੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਆਵਾਂ। ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮਾਤਾ ਦੀ ਕੀਤੀ ਹੋਈ ਅਰਦਾਸ ਪ੍ਰਵਾਨ ਕਰਿਓ। ਸਾਰੀ ਸੰਗਤ ਇੱਕ ਮਨ ਇੱਕ ਸੁਰਤ ਹੋ ਕੇ ਮਹਾਂਪੁਰਸ਼ਾਂ ਦੇ ਚਰਨਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ। ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਕਾਲ ਪੁਰਖ ਵਾਹਿਗੁਰੂ ਮਾਤਾ ਦੀ ਕੀਤੀ ਹੋਈ ਅਰਦਾਸ ਨੂੰ ਪ੍ਰਵਾਨ ਕਰੋ। ਭਾਗਵਾਨ ਆਪ ਗੁਰੂ ਕੇ ਪਿਆਰ ਵਾਲੇ ਸਾਰੀਆਂ ਸੰਗਤਾਂ ਵੱਲੋਂ ਨੇ ਆਖਿਆ, ਬੇਟਾ, ਇਹ ਇਕੱਲੇ ਜਰਨੈਲ ਦਾ ਕੰਮ ਨਹੀਂ, ਇੱਕ ਨੀਤੀਵਾਨ ਜਰਨੈਲ ਹੋਰ ਨਾਲ ਹੋਣਾ ਚਾਹੀਦਾ ਹੈ। ਦੀਵਾਨ ਕਿਰਪਾ ਰਾਮ ਉੱਠਿਆ, ਕਹਿੰਦੇ ਤਾੜੀਆਂ ਧੌਕਿਆਂ ਤੇ ਕਰਨਾ, ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ। ਮਹਾਰਾਜਾ ਰਣਜੀਤ ਸਿੰਘ।
ਤੇ ਫੈਮਿਲੀ ਆ, ਪਤਾ ਨਹੀਂ ਕਿੱਥੋਂ ਆ। ਤੇ ਹੁਣ ਅਸੀਂ ਚੱਲੇ ਆ ਪ੍ਰਸ਼ਾਦਾ ਛਕਣਾ ਪਹਿਲਾਂ। ਤੇ ਜਿੱਦਾਂ ਪੌੜੀਆਂ ਚੜ੍ਹ ਕੇ ਉੱਪਰ ਨੂੰ ਜਾਂਦੇ ਆ, ਇਹ ਹੈਗਾ ਲੰਗਰ ਹਾਲ।
ਪਾਣੀ ਪੀਣਾ?
ਬਾਬਾ ਕਿੱਦਾਂ? ਬਾਬਾ ਮੇਰੇ ਨਾਲ ਪੜ੍ਹਦਾ ਰਿਹਾ, ਮੇਰਾ ਫਰੈਂਡ ਵਾ। ਹੋਰ ਕਿੱਦਾਂ, ਠੀਕ ਆ ਸਿਹਤਾਂ?
ਤੁਹਾਡੇ ਨਾਲ ਜਿਹੜੇ ਖੜੇ ਹੁੰਦੇ।
ਅਸੀਂ ਵੀ ਨਿੱਕੇ ਹੁੰਦੇ ਇੱਥੇ ਨਹਾਉਂਦੇ ਰਹੇ ਆ ਤੇ ਘਰ ਦੇ ਲੱਭਣ ਆਉਂਦੇ ਹੁੰਦੇ ਸੀਗੇ। ਤੇ ਹੁਣ ਸਰੋਵਰ ਥੋੜ੍ਹਾ ਜਿਹਾ ਹੋਰ ਹਿਸਾਬ ਬਣ ਗਿਆ, ਪਹਿਲਾਂ ਤਾਂ ਲੰਬਾ ਹੀ ਸੀਗਾ, ਹੁਣ ਏਦਾਂ ਪੌੜੀਆਂ ਬਣ ਗਈਆਂ। ਸਾਰਾ ਸਾਰਾ ਦਿਨ।
ਨਾ ਜਿਹੜੇ ਪੜ੍ਹੇ ਉਹ ਵੀ ਦੇਖਦੇ ਹੋਣੇ ਤੁਹਾਡਾ ਵਲੌਗ।
ਹਾਂ, ਉਹਨਾਂ ਨੂੰ ਵੀ ਪਤਾ ਹੀ ਆ, ਸਾਰੇ ਇੱਥੇ ਨਹਾਉਂਦੇ ਆ। ਇਸ਼ਨਾਨ ਕਰਦੇ ਰਹੋ, ਅਸੀਂ ਤਾਂ ਨਹਾਉਂਦੇ ਹੀ ਰਹਿੰਦੇ ਹੁੰਦੇ ਕਿਉਂਕਿ ਨਿਆਣੇ ਹੁੰਦੇ ਸੀ ਉਦੋਂ। ਸਾਡਾ ਤਾਂ ਫੇਰ ਬਾਬਾ ਘਰ ਦਾ ਹੀ ਆ ਨਾ, ਇੱਥੋਂ ਪਿੰਡੋਂ ਹੀ ਆ ਜਾਈਦਾ ਸੀ। ਇੱਥੇ ਹੀ ਨਹਾਈਦਾ। ਹੁਣ ਤਾਂ ਦੱਸਣ ਦੀ ਲੋੜ ਆ, ਆਪਾਂ ਉਹ ਇੱਕ ਵੀਡੀਓ ਪਾਈ ਸੀ ਨਾ, ਥਿਗਲੀ ਗੁੜ ਬਣਦਾ ਆ, ਮਤਲਬ ਪਿਓਰ ਬਣਦਾ ਆ, ਉਹਦੀ ਵੀ ਇੱਥੇ ਜ਼ਿਆਦਾ ਦੁਕਾਨ ਲੱਗਦੀ ਆ ਥਿਗਲੀ। ਜਦੋਂ ਵੀ ਤੁਸੀਂ ਜਾਣਾ ਨਾ, ਮੇਨ ਥਿਗਲੀ ਪਿੰਡ ਆ ਸਦਮਾ ਲਾਗੇ। ਟੌਫੀਆਂ ਨਹੀਂ, ਗੁੜ ਦਵੋ, ਕਿਉਂਕਿ ਇਹ ਹੁਣ ਬਹੁਤ ਵਧੀਆ ਚੀਜ਼ ਆ। ਸ਼ੱਕਰ ਵੀ ਆ। ਆਹ ਇੱਕ ਆਪਾਂ ਇਹਦੀ ਫੋਟੋ ਪਾ ਦੇਵਾਂਗੇ ਖਿੱਚ ਕੇ। ਚਲੋ ਠੀਕ ਆ ਵੀ, ਬਹੁਤ ਵਧੀਆ ਬਣਾਉਂਦੇ ਗੁੜ। ਅਸੀਂ ਮੱਥਾ ਟੇਕਣ ਆਏ ਸੀਗੇ। ਐ ਬਾਜ ਵਾਲੀ ਵੀ ਇੱਥੇ ਟੰਗੀ ਆ, ਕਬੂਤਰ ਵਾਲੀ। ਇੱਥੇ ਚੱਪਲਾਂ ਬਹੁਤ ਸਸਤੀਆਂ ਮਿਲਦੀਆਂ।
ਇਹ ਵਾਲੇ, ਇਹ ਵਾਲੇ ਭਾਜੀ।
30 ਰੁਪਏ ਜੋੜਾ। ਇਹ ਤਾਂ ਚਾਹ ਨਾਲ ਸਮੋਸਾ, ਚਾਹ ਨਾਲ ਸਮੋਸਾ, ਸੋਚਾ। ਐ ਲੱਛਾ।
ਬਰਫ਼ ਪਾ ਦੇ ਥੋੜ੍ਹੀ, ਬਰਫ਼ ਪਾ ਦੇ।
ਹੈਂ, ਬਰਫ਼ ਤਾਂ ਪਾ, ਗਰਮੀ ਇੰਨੀ ਆ। ਬਰਫ਼ ਤੋਂ ਬਿਨਾਂ ਕਾਹਦਾ ਹੁੰਦਾ? ਹਾਂ।
कितने का है?
ਇੱਕ ਮੈਨੂੰ ਵੀ ਕਰਾ ਦੇ। ਇੱਕ ਹੋਰ ਕਰ ਦੋ। ਹਾਂ, ਕੀ?
ਅੱਛਾ। ਦਿਓ ਸਾਹਿਬ, ਲੈ ਲਾ ਐਨਕ।
ਤੁਹਾਡੀ ਦੁਕਾਨੇ ਹੈ ਨਹੀਂ?
ਆਹ ਦੇਖ। ਆਹ ਲੈ ਲਾ ਪਲਾਸਟਿਕ ਵਾਲੀਆਂ। ਆਹ ਸੋਹਣੀਆਂ, ਨਾਲੇ ਅੱਖ ਉੱਖ ਚ ਨਹੀਂ ਲੱਗਦੀ।
ਚੱਲ ਠੀਕ ਆ। ਮੈਂ ਤੇ ਲੈਣਾ ਨਹੀਂ ਕੁਛ, ਐਵੇਂ ਕਹੀ ਜਾਂਦੇ।
ਆਹ ਬਤਾਊਂ ਬਤੂੰ, ਸਬਜ਼ੀ ਕੋਈ ਖਰੀਦਣੀ, ਫਲੀਆਂ। ਆਪ ਬੈਠਾ ਆ ਤੇ ਤੈਨੂੰ ਗਰਮੀ ਲੱਗਦੀ ਆ, ਆਪ ਛਾਵੇਂ ਬੈਠਾ ਆ।
ਸਾਡੀ ਵੀਡੀਓ ਬਣਾ।
ਹਾਂ।
ਔਰ ਇਹ ਤਾਂ
ਹੈਂ? ਹਾਂ।
ਟਰੈਕਟਰ, ਟਰਾਲੀਆਂ।
ਵਧੀਆ।
ਆ JCB ਲਿਜਾਣੀ ਕੱਲ੍ਹ, ਉਧਰ ਟਿੱਬਾ ਜਿਹਾ ਚੱਕਣਾ ਹੈਗਾ। ਹੈਂ? ਆ ਹੈਰੀ ਨੂੰ ਕਿੱਥੇ ਟੰਗਿਆ ਹੋਇਆ?
ਟੋਕਰੀ ਚ ਪਾ ਕੇ।
ਆ ਸਾਡਾ ਮੇਨ ਬਾਜ਼ਾਰ ਆ ਗਿਆ। ਅੱਜ ਥੋੜ੍ਹਾ ਸੁੰਨਾ ਸਾਨਾ ਆ, ਕਿਉਂਕਿ ਸਾਰੇ ਗੁਰਦੁਆਰੇ ਅੱਜ ਉਧਰ ਸ਼ਾਪਿੰਗ ਕਰਨ ਦੇ, ਇਹਨਾਂ ਦੇ ਗਾਹਕ ਘੱਟ ਆਉਣਾ, ਕਿਉਂਕਿ ਉਧਰ ਸਸਤੀਆਂ ਚੀਜ਼ਾਂ ਨਾ ਅੱਜ ਮਿਲਦੀਆਂ। ਆ ਆਂਟੀ ਆ ਗਈ ਆ ਸਾਡੇ ਪਿੰਡ ਵਾਲੀ। ਹੈਂ?
ਸਾਡੇ ਪਿੰਡ ਵਾਲੀ।
ਲੈ ਆਪਣੇ ਪੱਪੂ ਅੰਕਲ ਦੀ ਸ਼ਾਪ ਸੀਗੀ ਇੱਥੇ, ਉਹ ਤੇ ਚਲੋ ਹੁਣ ਵਿਚਾਰੇ ਨਹੀਂ ਰਹੇ ਦੁਨੀਆ, ਪਰ ਇਹਨਾਂ ਨੇ ਫੇਰ ਕੰਮ ਸਾਂਭ ਲਿਆ ਕਿ ਨਹੀਂ? ਬਣਾਉਂਦੇ ਉਹਦਾ ਪਹਿਲਾਂ ਵੀ ਤੁਸੀਂ ਸੀਗੇ।
ਹਾਂਜੀ, ਹਾਂਜੀ।
ਹੁਣ ਪਕੌੜੇ, ਸਮੋਸੇ, ਪਨੀਰ ਵਾਲੇ, ਆਹ ਆਪਣੀ ਸ਼ਾਪ ਆ। ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਆ। ਉਦਾਂ ਏਦਾਂ ਵੀ ਸ਼ਾਪ ਪ੍ਰਮੋਸ਼ਨ ਕਰਨ ਦੀ ਅੱਧਾ ਕਿਲੋ ਬਰਫੀ ਲੈ ਜਾਣੀ ਹੁਣ ਆਪਾਂ, ਮੈਨੂੰ ਲੱਗਦਾ। ਵਧੀਆ ਬਹਿਣ ਉੱਠਣ ਨੂੰ ਬਣਾਤਾ ਐਨ, ਕਿ ਨਹੀਂ? ਹੁਣ ਦੇਖ ਲੈ, ਤੇਰੀ ਪ੍ਰਮੋਸ਼ਨ ਕਰਤੀ, ਸਸਤੀ ਲਾ ਦੀਂ ਮੈਨੂੰ, ਹੈਂ। ਲਓ ਜੀ, ਹੁਣ ਦਿਓਲ ਸਾਹਿਬ ਦੇ ਆ ਗਏ ਆ ਪਾਰਲਰ ਤੇ। ਤੇ ਹੁਣ ਦਿਓਲ ਸਾਹਿਬ ਦੇ ਪਾਰਲਰ ਤੇ ਆਪਾਂ ਵੀ ਆਪਣੀ ਡਿਊਟੀ ਤੇ ਹੁਣ ਚੱਲ ਜਾਣਾ ਕਿ ਨਹੀਂ? ਮੱਥਾ ਟੇਕ ਲਿਆ।
ਆ ਜਾਓ, ਫੇਸ਼ੀਅਲ ਕਰਾਉਣਾ ਜੇ ਤੁਸੀਂ?
ਨਾ, ਫੇਸ਼ੀਅਲ ਮੈਂ ਸਾਰੀ ਉਮਰ ਨਹੀਂ ਕਰਾ। ਅੱਛਾ।
ਹਾਂ, ਸਾਰੀ ਉਮਰ ਨਹੀਂ ਕਰਾ।
ਤਾਂ ਉਹ ਮੈਂ ਫੇਸ਼ੀਅਲ ਕਦੋਂ ਕਰਾਇਆ?
ਕਦੇ ਵੀ ਨਹੀਂ।
ਫੇਰ?
ਮੈਂ ਕਹਿ ਵੀ ਨਹੀਂ ਸਕਦੀ।
ਫੇਰ ਮੈਂ ਉਦਾਂ ਹੀ ਇੰਨਾ ਮੇਰੇ ਗਲੋ ਆਉਂਦਾ ਰਹਿੰਦਾ ਚਿਹਰੇ ਤੇ, ਮੈਨੂੰ ਕੀ ਲੋੜ ਆ, ਕਿ ਨਹੀਂ?
ਆਹੋ, ਐਂ ਕਰਦੀਆਂ।
ਹੈਂ? ਤੁਸੀਂ ਤੇ ਜਿੱਦਾਂ ਮਰਜ਼ੀ ਹੋਵੇ ਹਿਸਾਬ ਫੇਰ ਵੀ ਕੁਛ ਨਾ ਕੁਛ ਮੂੰਹ ਨੂੰ ਰਗੜੀ ਜਾਣਾ, ਕਰੀ ਜਾਣਾ। ਇਹ ਆਪਣਾ ਵੀ ਜਿਹੜਾ ਨਾ ਮੇਨ ਬਾਜ਼ਾਰ ਜਿੱਥੇ ਸ਼ੁਰੂ ਹੁੰਦੇ ਹੀ ਆ, ਆਹ ਜਿੱਦਾਂ ਮੇਨ ਉਧਰੋਂ ਅੱਡੇ ਤੋਂ ਨਾ, ਇੱਥੇ ਨਾਲ ਹੀ ਆਧਾਰ ਕਾਰਡ ਵੀ ਇੱਧਰ ਬਣਦੇ ਆ। ਇੱਥੇ ਆਪਣੀ ਸ਼ਾਪ ਹੈ ਨਾ। ਕੋਈ ਵਿਆਹ ਸ਼ਾਦੀਆਂ ਤੇ ਕੋਈ ਵੀ ਕਿਸੇ ਨੇ ਕੁੜੀ ਤਿਆਰ ਕਰਨੀ ਹੋਵੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ, ਜਾਇਜ਼ ਰੇਟਾਂ ਤੇ ਤਾਂ ਵਧੀਆ ਕੰਮ, ਠੀਕ ਆ। ਪੈਸੇ ਤੁਸੀਂ ਕੰਮ ਹੋਣ ਤੋਂ ਪਹਿਲਾਂ ਦੇ ਸਕਦੇ ਆ, ਬਾਅਦ ਚ ਕਹਿੰਦੇ ਹੁੰਦੇ ਪਹਿਲਾਂ ਕਹਿ ਤਾ। ਕੰਮ ਮਤਲਬ ਦੇਖ ਕੇ ਦੇ ਸਕਦੇ, ਕੋਈ ਚੱਕਰ ਨਹੀਂ, ਪਰ ਇੰਨਾ ਵੀ ਨਾ ਵਾਰ-ਵਾਰ ਗੇੜੇ ਮਾਰਨੇ ਪੈਣ।
ਫੋਨ ਹੀ ਨਾ ਕਰ ਕਰ ਮੰਗਣੇ ਪੈਣ।
ਆਹੋ, ਉਹੀ ਆ। ਚਲੋ ਠੀਕ ਆ ਜੀ, ਓਕੇ ਬਾਏ। ਤੇ ਅੱਜ ਦਾ vlog ਇੰਨਾ ਹੀ ਹੋ ਗਿਆ ਹੋਊਗਾ 8-10 ਮਿੰਟ।
ਹੋ ਗਿਆ ਹੋਣਾ।
ਚਲੋ, ਅੱਜ ਦਾ vlog ਇੰਨਾ ਹੀ, ਕੱਲ੍ਹ ਨੂੰ ਫੇਰ ਤੁਹਾਨੂੰ ਕੁਛ ਨਵਾਂ ਲੈ ਕੇ ਹਾਜ਼ਰ ਹੋਵਾਂਗੇ। ਓਕੇ ਬਾਏ, ਸਤਿ ਸ੍ਰੀ ਅਕਾਲ, ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ।